ਹੈ, ਸਾਗਰ ਸੁੱਕ ਸਕਦੇ ਨੇ, ਸਵੇਰ ਹੱਲ ਸਕਦਾ ਹੈ, ਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਪਾਤਸ਼ਾਹ ਮਹਾਰਾਜ ਦੇ ਬਚਨ ਝੂਠੇ ਨਹੀਂ ਹੋ ਸਕਦੇ। ਮਹਾਰਾਜ ਨੇ ਬਚਨ ਆਖਿਆ, ਕਹਿੰਦੇ ਇੰਨੇ ਨੂੰ ਨਾ ਦਿਨ ਚੜ੍ਹ ਗਿਆ। ਮੱਖਣ ਸ਼ਾਹ ਸੋਚਦਾ ਸੀ ਬੈਠਾ, ਸੋਚਦਾ ਹੋਇਆ ਇਹਨੇ ਅੰਦਰ ਬੈਠਿਆਂ ਹੀ ਇੱਕ ਪ੍ਰਣ ਕਰ ਲਿਆ ਕਿ ਜਿੰਨੀ ਦੇਰ ਤੱਕ ਮਹਾਰਾਜ ਦਾ ਦਰਸ਼ਨ ਨਹੀਂ ਹੁੰਦਾ, ਕਿਉਂਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਜੋ ਕਿਹਾ ਹੈ ਉਹ ਸੱਤ ਹੈ। ਬਾਬਾ ਬਸੈ ਗ੍ਰਾਮ ਬਕਾਲੇ, ਉਹਨਾਂ ਨੇ ਬਚਨ ਕੀਤਾ ਹੈ ਤੇ ਗੁਰੂ ਸਾਹਿਬ ਜੀ ਦਾ ਵਾਸ ਬਕਾਲੇ ਦੀ ਧਰਤੀ ਤੇ, ਮੈਨੂੰ ਦਰਸ਼ਨ ਨਹੀਂ ਹੋ ਰਹੇ, ਮੇਰੇ ਮਾੜੇ ਭਾਗ ਨੇ। ਇੰਨੇ ਮੈਂ ਸਮੇਂ ਤੋਂ ਆਇਆ ਹਾਂ, ਦੂਰੋਂ ਚੱਲ ਕੇ ਆਇਆ ਹਾਂ, ਇੰਨਾ ਕੁਝ ਮੈਂ ਲੈ ਕੇ ਵੀ ਆਇਆ ਮਹਾਰਾਜ ਦੀ ਭੇਟਾ ਵਾਸਤੇ, ਪਰ ਮੈਂ ਨਹੀਂ ਭੇਟਾ ਮਹਾਰਾਜ ਤੱਕ ਪਹੁੰਚਾ ਰਿਹਾ। ਤੇ ਹੁਣ ਇਹ ਸੋਚਦਾ, ਕਹਿੰਦਾ ਜਿੰਨੀ ਦੇਰ ਤੱਕ ਮਹਾਰਾਜ ਦਾ ਦਰਸ਼ਨ ਨਹੀਂ ਨਾ ਹੁੰਦਾ, ਤੇ ਉਨੀ ਦੇਰ ਤੱਕ ਮੈਂ ਨਾ ਕੁਝ ਖਾਵਾਂਗਾ, ਨਾ ਪੀਵਾਂਗਾ। ਤੇ ਕਹਿੰਦਾ ਬਈ ਇਸੇ ਤਰ੍ਹਾਂ ਹੀ ਜੇ ਦਰਸ਼ਨ ਨਾ ਹੋਇਆ ਤੇ ਆਪਣਾ ਆਪਾ ਖਤਮ ਕਰਦੇ ਆ। ਤੇ ਪ੍ਰਣ